ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜਿੰਦਰ ਸਿੰਘ ਤਲਵੰਡੀ ਸਾਬੋ ਤੋਂ। ਅੱਜ ਬੱਚਿਆਂ ਨੂੰ ਚੱਲੇ ਆਂ Gurudwara shri tittar sar sahib ਦੇ ਦਰਸ਼ਨਾਂ ਲਈ। ਛੋਟੇ ਹੁੰਦੇ ਜਾਂਦੇ ਸੀਗੇ, ਹੁਣ ਬੱਚਿਆਂ ਨੂੰ ਅੱਜ ਲੈ ਕੇ ਚੱਲੇ ਆਂ ਪਰਿਵਾਰ ਸਮੇਤ ਗੁਰਦੁਆਰਾ ਸਾਹਿਬ ਦੇ ਦਰਸ਼ਨਾਂ ਲਈ। ਤੁਹਾਨੂੰ ਵੀ ਕਰਵਾਉਣੇ ਦਰਸ਼ਨ Gurudwara shri tittar sar sahib ਦੇ, ਉਹਦੇ ਇਤਿਹਾਸ ਬਾਰੇ ਵੀ ਚਾਨਣਾ ਪਾਵਾਂਗੇ। ਰਾਤ ਹਨੇਰੀ ਆਈ, ਹਨੇਰੀ ਨੇ ਦਰਖਤਾਂ ਦਾ ਕਾਫੀ ਨੁਕਸਾਨ ਕੀਤਾ ਹੈ। ਆਸੇ-ਪਾਸੇ ਦਰਖਤ ਆ ਜਿਹੜੇ ਡਿੱਗੇ ਪਏ ਐ, ਕਾਫੀ ਡਾਹਣੇ ਟੁੱਟੇ ਹੋਏ ਐ ਦਰਖਤਾਂ ਦੇ। ਜਿਹੜੇ ਲੋਕਲ ਇੱਥੇ ਪਿੰਡਾਂ ਦੇ ਲੋਕ ਨੇ, ਉਹ ਲੱਕੜ ਬਾਲਣ ਸਾਂਭ ਰਹੇ ਨੇ, ਟੁੱਟੇ ਹੋਏ ਡਾਹਣਿਆਂ ਨੂੰ ਸੰਭਾਲ ਕੇ ਆਪਣੇ ਘਰ ਲਿਜਾ ਰਹੇ ਨੇ। ਸੜਕਾਂ ਦੀਆਂ ਸਹੂਲਤਾਂ ਬਹੁਤ ਸੋਹਣੀਆਂ ਬਣੀਆਂ ਹੋਈਆਂ ਨੇ। ਆਹ ਮੌੜ ਵਾਲਾ ਪੁਲ ਆ ਜਿਹੜਾ ਕਿ ਹੁਣ ਪਹਿਲਾਂ ਫਾਟਕ ਇੱਥੇ ਲੱਗ ਜਾਂਦਾ ਸੀਗਾ ਤੇ ਬਹੁਤ ਬਹੁਤ ਟਾਈਮ ਫਾਟਕ ਨਹੀਂ ਸੀ ਖੁੱਲ੍ਹਦਾ ਤੇ ਜਿਹੜਾ ਟ੍ਰੈਫਿਕ ਸੀ ਉਹ ਜਾਮ ਹੋ ਜਾਂਦਾ ਸੀਗਾ। ਪੁਲ ਬਣਨ ਦੇ ਨਾਲ ਸਫ਼ਰ ਸਾਰਾ ਜਿਹੜਾ ਸੌਖਾ ਹੋ ਗਿਆ। ਇਹ ਕਾਫੀ ਲੰਬੇ ਸਮੇਂ ਦੇ ਵਿੱਚ ਬਣਿਆ ਪੁਲ ਹੈ, ਜਿਹੜਾ ਕਿ ਤਲਵੰਡੀ ਰਾਮਪੁਰਾ ਰੋਡ ਦੇ ਉੱਪਰ ਮੌੜ ਰੇਲਵੇ ਲਾਈਨ ਨੂੰ ਕ੍ਰਾਸ ਕਰਦਾ ਹੋਇਆ ਉੱਪਰ ਦੀ ਲੰਘਦਾ। ਆਹ ਦੇਖੋ ਕੀ ਲੱਗੇ ਹੋਇਆ ਰਾਮਪੁਰਾ ਫੂਲ। ਇਹ NH 254 traffic ਵਾਸਤੇ ਬਹੁਤ ਹੀ ਜ਼ਿਆਦਾ ਵਧੀਆ, ਟ੍ਰੈਫਿਕ ਨਹੀਂ ਜਾਮ ਹੁੰਦਾ ਤੇ ਬਾਜ਼ਾਰ ਨੂੰ ਇੱਥੋਂ ਲੰਘਣ ਵਾਸਤੇ ਸੱਜੇ ਖੱਬੇ ਦੋ ਰਸਤੇ ਨੇ। ਉਹ ਵੱਡਾ ਬੋਰਡ ਆ ਗਿਆ। ਇੱਥੋਂ ਰਾਮਪੁਰਾ ਹੈਗਾ 25 ਕਿਲੋਮੀਟਰ, ਬਠਿੰਡਾ 37 ਤੇ ਮਾਨਸਾ 24। ਤਿੱਤਰ ਸਰ ਸਾਹਿਬ ਲਗਭਗ 5-7 ਕਿਲੋਮੀਟਰ ਹੋਊ ਇੱਥੋਂ। ਮੌੜ ਬਠਿੰਡਾ ਮਾਨਸਾ ਰਾਮਪੁਰਾ ਚੌਂਕ ਹੈ ਜਿਹੜਾ, ਉਹ 'ਤੇ ਪਹੁੰਚੇ ਹਾਂ।
ਇੱਥੋਂ ਆਪਾਂ ਮੁੜਨਾ ਖੱਬੇ ਹੱਥ। ਜੇ ਤੁਸੀਂ ਬਠਿੰਡੇ ਤੋਂ ਆਉਣੇ ਹੋ ਤਾਂ ਰਸਤੇ 'ਚ ਹੀ ਪੈਂਦਾ ਹੈ ਤਿੱਤਰਸਰ ਸਾਹਿਬ। ਜੇ ਮਾਨਸਾ ਵੱਲ ਤੋਂ ਆਉਣੇ ਹੋ ਤਾਂ ਸਿੱਧਾ ਲੰਘਣਾ ਇਸ ਚੌਂਕ ਤੋਂ। ਰਾਮਪੁਰੇ ਤੋਂ ਸੱਜੇ ਹੱਥ ਮੁੜਨਾ ਹੈ, ਤਲਵੰਡੀ ਸਾਬੋ ਤੋਂ ਖੱਬੇ ਹੱਥ ਮੁੜ ਕੇ ਹੈ Gurudwara shri tittar sar sahib. Gurdwara ਸਾਹਿਬ ਦੇ ਬਹੁਤ ਹੀ ਵਧੀਆ ਪ੍ਰਬੰਧ ਨੇ। ਇੱਥੋਂ ਦੇ ਪ੍ਰਬੰਧਕ ਪਸ਼ੂ ਵਗੈਰਾ ਰੱਖਦੇ ਨੇ। ਗੁਰਦੁਆਰਾ ਸਾਹਿਬ ਦੀ ਕੁਝ ਜ਼ਮੀਨ ਵੀ ਆ, ਜਿਹਦੇ ਨਾਲ ਗੁਰਦੁਆਰਾ ਸਾਹਿਬ ਦੇ ਪ੍ਰਬੰਧ ਤੇ ਬਾਕੀ ਸੰਗਤਾਂ ਦੇ ਦਾਨ ਦੇ ਨਾਲ ਇਹ ਸੰਸਥਾ ਜਿਹੜੀ ਚੱਲਦੀ ਆ। ਲਓ ਜੀ, ਗੁਰਦੁਆਰਾ ਸਾਹਿਬ। ਇਹ ਤਾਂ ਕੁਛ ਹੋਰ ਹੀ ਆ। ਗੁਰਦੁਆਰਾ ਤਿੱਤਰਸਰ ਸਾਹਿਬ। ਗੇਟ ਬਣਿਆ ਹੋਇਆ ਹੈ Gurudwara shri tittar sar sahib, ਪਾਤਸ਼ਾਹੀ ਦਸਵੀਂ। ਲਗਭਗ 10-15 ਕੁ ਮਿੰਟ ਦੇ ਸਫ਼ਰ ਤੋਂ ਬਾਅਦ ਤਲਵੰਡੀ ਸਾਬੋ ਤੋਂ ਪਹੁੰਚੇ ਹਾਂ। ਇੱਥੇ ਆਸੇ-ਪਾਸੇ ਹੁਣ ਤਾਂ ਵਸੋਂ ਹੋ ਗਈ। ਪਹਿਲਾਂ ਤਾਂ ਬਿਲਕੁਲ ਨਿਰਾਲਾ ਹੁੰਦਾ ਸੀਗਾ ਗੁਰਦੁਆਰਾ ਸਾਹਿਬ। ਅਸੀਂ ਛੋਟੇ ਹੁੰਦੇ ਆਉਂਦੇ ਹੁੰਦੇ, ਜਿਸ ਤਰ੍ਹਾਂ ਮੱਸਿਆ ਤੇ ਪਿੰਡੋਂ ਟਰਾਲੀ ਆਉਣੀ, ਮੱਸਿਆ, ਸੰਗਰਾਂਦ ਤੇ ਆਪਣੇ ਪਿੰਡਾਂ ਦੇ ਸੁਭਾਅ ਵੀ ਗੁਰਦੁਆਰਾ ਸਾਹਿਬ ਦੇ ਦਰਸ਼ਨਾਂ ਲਈ ਆਉਂਦੀਆਂ ਸੀਗੀਆਂ ਸੰਗਤਾਂ। ਇਹ ਪਹੁੰਚਿਆ Gurudwara shri tittar sar sahib. ਬਾਹਰੋਂ ਕੁਛ ਦ੍ਰਿਸ਼ ਇਸ ਤਰ੍ਹਾਂ ਦਾ ਦਿਖਾਈ ਦਿੰਦਾ।
ਸਭ ਕੁਲ ਉਧਾਰ। ਸੱਚ ਸਭਾ ਦੀਵਾਨ ਸੱਚ, ਸੱਚੇ।
ਪੈ ਧਰਿਓ, ਸੱਚੇ ਕਦਮ ਨਿਵਾਸ, ਸੱਚ ਕਥਾਵ ਕਰਿਓ, ਸੱਚ ਸਿਰਜਿਓ ਸੰਸਾਰ, ਆਪ ਅਭੁੱਲ ਅਭੁੱਲਾ। ਰਤਨ ਨਾਮ ਅਪਾਰ, ਸਰਬ ਸੁਖ ਤੇਹੂ ਪਾਏ। ਹਰ ਗੁਰ ਨਾਨਕ ਜਿਨ ਪਰਖਿਓ, ਏ ਬਹੁੜ ਫਿਰ ਜੋਨ ਨਾਏ। ਪਵਨ ਜੋਗ ਕੌਣ ਜਾਣ ਕਿਆ, ਕਵਨ ਬਿਨ ਪੁਸਤਕ ਕਹੀਐ। ਸਿਧ ਪਾਪ ਤੇ ਤੀਰਥ ਕੂਲ, ਤੇਰ ਕੀਮ ਨ ਪਰੀਐ। ਆਵੋ ਗੁਰ ਨਾਨਕ ਰਾਜ ਜੋਗ ਜਿਨ ਮਾਨਿਓ, ਰਾਜ ਜੋਗ ਮਾਨਿਓ ਬਸਿਓ ਨਿਰਭੈ ਨਿਰੰਤਰ। ਸ੍ਰੇਸ਼ਟ ਸਗਲ ਤੁਧਰੇ, ਨਾਮ ਲੈ ਕਰਿਓ ਨਿਰੰਤਰ। ਗੁਣ ਗਾਵੈ ਆਦਿ ਜਨ ਕਾਲ ਜੁਗੈ ਲਗ।
ਲਓ ਜੀ, ਬਹੁਤ ਸੋਹਣਾ ਸਰੋਵਰ ਬਣਿਆ ਹੋਇਆ, ਬਾਰ-ਬਾਰ ਖੇਤਾਂ ਦੇ ਵਿੱਚ ਹੈ Gurudwara shri tittar sar sahib. ਸਰੋਵਰ ਦੇ ਵਿੱਚ ਬੱਚੇ ਮੂੰਹ ਹੱਥ ਧੋ ਕੇ, ਮੱਛੀਆਂ ਆ ਗਈਆਂ ਨੇੜੇ, ਕਾਫੀ ਮੱਛੀਆਂ ਨੇ ਬਾਗੀਆਂ। ਉਹਨਾਂ ਨੂੰ ਪਤਾ ਲੱਗਿਆ ਵੀ ਹੁਣ ਖਾਣ ਨੂੰ ਨਹੀਂ ਪਾਉਂਦੇ ਕੁਛ, ਉਹ ਆਪਣੇ ਤਰੀਕੇ ਦੇ ਨਾਲ ਹੀ ਆਈਆਂ ਸੀਗੀਆਂ ਨਾ, ਵੀ ਜਦੋਂ ਆਏ ਕੋਲੇ। ਗੁਰਦੁਆਰਾ ਦੇ ਪ੍ਰਬੰਧਕਾਂ ਵੱਲੋਂ ਇਹਨਾਂ ਨੂੰ ਭੋਜਨ ਪਾਣੀ ਹੈ ਜਿਹੜਾ ਮੱਛੀਆਂ ਨੂੰ ਪਾਇਆ ਜਾਂਦਾ। ਆਹ ਫਿਰਦੀਆਂ, ਆਹ ਦੇਖੋ, ਤੁਹਾਨੂੰ ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ।
ਕੋਲੇ ਬਹਿ ਜਾਓ ਫਿਰ ਆਰਾਮ ਨਾਲ। ਮੈਂ ਹੱਥ ਕੀਤਾ ਸੀ, ਮੇਰਾ ਹੱਥ ਹੀ ਫੜਨ ਲੱਗ ਗਈ।
ਬਹਿ ਜਾਓ ਕੋਲੇ।
ਮੱਛੀ ਪੀ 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 ਪੀ।
ਡਰਦੀਆਂ ਮੈਨੂੰ ਤਾਂ ਲੱਗਦਾ ਹੈਪੀ।
ਨਹੀਂ।
ਨਹੀਂ, ਡਰਦੀਆਂ ਨਹੀਂ ਇਹ, ਉਹ ਨਾ ਅਸਲ ਦੇ ਵਿੱਚ ਇਹਨਾਂ ਨੂੰ ਐਂ ਵੀ ਭੋਜਨ ਪਾਣੀ ਲੈ ਕੇ ਆ ਗਏ।
ਪੂਸਣ।
ਮਾੜਾ ਜਿਹਾ ਹੱਥ ਮਾਰ।
ਕਹਿੰਦਾ ਭੂਸਰ ਨਾ ਜਾਣ।
ਹਾਂ, ਉਤਰਦੀਆਂ ਨਹੀਂ ਹੁੰਦੀਆਂ ਮੱਛੀਆਂ ਪੁੱਤ। ਇਹ ਕਿਹੜਾ ਜਾਨਵਰ ਆ, ਪਸ਼ੂ ਹੁੰਦੇ ਨੇ ਜਿਹੜੇ ਉਹ ਭੂਸਰਦੇ ਹੁੰਦੇ ਨੇ।
ਆਜੋ ਆਜੋ ਬਾਹਰ ਦੇਖਣਾ ਸੀ ਤੁਹਾਨੂੰ। ਆਜੋ ਬਾਹਰ ਆਜੋ, ਦੇਖਣਾ ਸੀਗਾ।
ਉਹ ਦੇਖੋ ਦੀਦੀ, ਇੱਥੇ ਆਈ।
ਆਹ ਦਿਖਦੀ ਆ।
ਹਾਂ, ਦੇਖਦੀ ਆ।
ਇੱਧਰ ਚੱਲ, ਇੱਧਰ ਦੇਖ। ਉਹ ਵਿੱਚ ਵਗ ਗਈਆਂ।
ਪੋਹ ਸੱਤਿਆ ਤੇ ਇੱਥੇ ਜੋੜ ਮੇਲਾ ਲੱਗਦਾ। ਜੋੜ ਮੇਲੇ ਦੇ ਉੱਪਰ ਸੰਗਤਾਂ ਦੂਰੋਂ ਦੂਰੋਂ ਦਰਸ਼ਨਾਂ ਲਈ ਆਉਂਦੀਆਂ। 3 ਦਿਨਾਂ ਅਖੰਡ ਪਾਠ ਸਾਹਿਬ ਚੱਲਦੇ ਨੇ। ਪਹਿਲੇ ਦੂਜੇ ਦਿਨ ਵੱਖ-ਵੱਖ ਪਿੰਡਾਂ ਦੇ ਵਿੱਚ ਨਗਰ ਕੀਰਤਨ ਸੁਸ਼ੋਭਿਤ ਕੀਤੇ ਜਾਂਦੇ ਨੇ। ਟਰਾਲੀਆਂ ਦਾ ਜਥਾ ਇੱਥੋਂ ਗੁਰਦੁਆਰਾ ਸਾਹਿਬ ਤੋਂ ਚੱਲ ਕੇ ਮਾਈਸਰਖਾਨਾ, ਭਾਈ ਬਖਤੌਰ ਬਹੁਤ ਤੋਂ ਵੱਖ-ਵੱਖ ਪਿੰਡਾਂ ਤੋਂ ਹੁੰਦਾ ਹੋਇਆ ਪਹਿਲੇ ਦਿਨ ਸ਼ਾਮ ਤੱਕ ਵਾਪਸੀ ਹੁੰਦੀ ਹੈ। ਅਗਲੇ ਦਿਨ ਫੇਰ ਮੌੜ ਚੜ੍ਹਤ, ਵੱਡੇ ਮੌੜ, ਇਹਨਾਂ ਪਿੰਡਾਂ ਵਿੱਚ ਦੀ ਹੁੰਦਾ ਹੋਇਆ ਸ਼ਾਮ ਤੱਕ ਗੁਰਦੁਆਰਾ ਸ੍ਰੀ ਤਿੱਤਰਸਰ ਸਾਹਿਬ ਵਿਖੇ ਵਾਪਸੀ ਹੋ ਜਾਂਦੀ ਹੈ। ਸੰਗਤਾਂ ਵੱਖ-ਵੱਖ ਤਰੀਕੇ ਦੇ ਨਾਲ ਸੇਵਾ ਕਰਦੀਆਂ ਨੇ। ਲੰਗਰ ਦੀ ਸੇਵਾ ਕਰਦਾ ਹੈ, ਕੋਈ ਪਾਣੀ ਛਿੜਕਦਾ ਹੈ, ਕੋਈ ਆਪਣੇ ਆਪਣੇ ਤਰੀਕੇ ਦੇ ਨਾਲ ਸੇਵਾ ਕਰਦੀਆਂ ਨੇ ਸੰਗਤਾਂ। ਇਹ ਸਾਡੇ ਡਾਕਟਰ ਗੁਰਦੀਪ ਸਿੰਘ ਨੇ, ਜੋ ਪਰਿਵਾਰ ਸਮੇਤ ਗੁਰੂ ਘਰ ਦੇ ਦਰਸ਼ਨਾਂ ਲਈ ਆਏ ਨੇ। ਬਹੁਤ ਸੋਹਣਾ ਲੰਗਰ ਹਾਲ ਬਣਿਆ ਹੋਇਆ, ਜਿੱਥੇ ਕਿ 24 ਘੰਟੇ ਲੰਗਰ ਹੈ ਜੋ ਵਰਤਾਇਆ ਜਾਂਦਾ। ਚਾਹ ਦਾ ਲੰਗਰ, ਪ੍ਰਸ਼ਾਦੇ, ਚੌਲਾਂ ਦਾ, ਵੱਖ-ਵੱਖ ਤਰ੍ਹਾਂ ਦੀਆਂ ਦਾਲ ਸਬਜ਼ੀਆਂ ਆਦਿ ਦਾ ਲੰਗਰ ਇੱਥੇ ਵਰਤਾਇਆ ਜਾਂਦਾ, ਜੋ ਸਿੱਖ ਸੰਗਤਾਂ ਦੂਰੋਂ ਨੇੜੋਂ ਆਉਂਦੀਆਂ ਨੇ, ਆ ਕੇ ਲੰਗਰ ਛਕਦੀਆਂ ਨੇ, ਗੁਰੂ ਘਰ ਦੇ ਦਰਸ਼ਨ ਕਰਦੀਆਂ ਨੇ ਅਤੇ ਆਪਣਾ ਜੀਵਨ ਸਫਲਾ ਕਰਦੀਆਂ ਨੇ। Gurudwara shri tittar sar sahib ਦੇ ਇਤਿਹਾਸ ਵੱਲ ਝਾਤ ਮਾਰਦੇ ਹਾਂ ਤਾਂ 1721 ਬਿਕਰਮੀ ਨੂੰ ਸ੍ਰੀ ਅਨੰਦਪੁਰ ਸਾਹਿਬ ਨਗਰ ਵਸਾਉਣ ਤੋਂ ਬਾਅਦ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦਮਦਮਾ ਸਾਹਿਬ ਤਲਵੰਡੀ ਸਾਬੋ ਜਾਂਦੇ ਸਮੇਂ ਇਸ ਸਥਾਨ 'ਤੇ ਰੁਕੇ ਸਨ ਅਤੇ ਫਿਰ ਮੁਕਤਸਰ ਸਾਹਿਬ ਦਾ ਯੁੱਧ ਲੜਨ ਤੋਂ ਬਾਅਦ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਲੱਖੀ ਜੰਗਲ ਵਿੱਚ ਅਨੰਦਪੁਰ ਸਾਹਿਬ ਜਿਹੀਆਂ ਬਹਾਰਾਂ ਲਗਾਉਣ ਤੋਂ ਬਾਅਦ ਗੁਰੂ ਕੀ ਕਾਸ਼ੀ ਦਮਦਮਾ ਸਾਹਿਬ ਆਏ ਅਤੇ 9 ਮਹੀਨੇ 9 ਦਿਨ 9 ਘੜੀਆਂ ਉੱਥੇ ਰਹੇ। ਉਸ ਵੇਲੇ ਸ਼ਿਕਾਰ ਖੇਡਦੇ ਹੋਏ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਸਥਾਨ 'ਤੇ ਇੱਕ ਤਿੱਤਰ ਦਾ ਸ਼ਿਕਾਰ ਕੀਤਾ ਸੀ।
ਅਤੇ ਉਸ ਨੂੰ 84 ਲੱਖ ਜਿਉਣ ਮਰਨ ਦੇ ਗੇੜ ਤੋਂ ਮੁਕਤ ਕੀਤਾ ਸੀ। ਉਦੋਂ ਤੋਂ ਇਸ ਸਥਾਨ ਦਾ ਨਾਮ ਸ੍ਰੀ ਗੁਰੂ ਗੁਰਦੁਆਰਾ ਤਿੱਤਰਸਰ ਸਾਹਿਬ ਪੈ ਗਿਆ। ਫਿਰ ਬਿਕਰਮੀ 1990 ਵਿੱਚ ਬਾਬਾ ਕਰਤਾਰ ਸਿੰਘ ਜੀ ਨੇ ਸੇਵਾ ਕਰਨੀ ਸ਼ੁਰੂ ਕੀਤੀ। ਉਹਨਾਂ ਨੇ ਆਪਣੇ ਕਰ ਕਮਲਾਂ ਨਾਲ ਇੱਥੇ ਇੱਕ ਖੂਹ ਬਣਾਇਆ ਅਤੇ ਬਿਕਰਮੀ 2004 ਤੱਕ ਸੇਵਾ ਕਰਦੇ ਰਹੇ। ਫਿਰ ਬਾਬਾ ਤੀਰਥ ਸਿੰਘ ਜੀ ਨੇ ਬਿਕਰਮੀ 204 ਤੋਂ ਬਿਕਰਮੀ 2011 ਤੱਕ ਸੇਵਾ ਅਤੇ ਬਿਕਰਮੀ 2011 ਤੋਂ ਬਾਬਾ ਕੇਸਰ ਸਿੰਘ ਜੀ ਨੇ ਦਮਦਮਾ ਸਾਹਿਬ, ਬੁੰਗਾ ਮਸਤੂਆਣਾ ਸਾਹਿਬ ਤੋਂ ਲਿਆਂਦਾ ਅਤੇ ਸੇਵਾ ਦਾ ਭਾਰ ਬਾਬਾ ਜੀ ਦੇ ਮੋਢਿਆਂ 'ਤੇ ਪਾ ਕੇ ਆਪ ਅਗਾਂਹ ਚਾਲੇ ਪਾ ਗਏ। ਉਦੋਂ ਤੋਂ ਲੈ ਕੇ ਹੁਣ ਤੱਕ ਸੰਤ ਬਾਬਾ ਕੇਸਰ ਸਿੰਘ ਜੀ ਬਾਖੂਬੀ ਸੇਵਾ ਨਿਭਾ ਰਹੇ ਹਨ।
9 ਸਾਲ ਦੀ ਉਮਰ।
ਹੁੰਦੇ ਸੀ ਪਹਿਲਾਂ।
ਗੁਰੂ ਘਰ ਦੀ ਜ਼ਮੀਨ ਦੇ ਉੱਪਰ ਗੁਰੂ ਘਰ ਦੇ ਸੇਵਾਦਾਰ ਆਪ ਹੀ ਖੇਤੀ ਕਰਦੇ ਹਨ ਅਤੇ ਵਧੀਆ ਫਸਲ ਉਗਾਉਂਦੇ ਹਨ। ਗੁਰੂ ਘਰ ਦੇ ਵਿੱਚ ਪਸ਼ੂ ਵੀ ਰੱਖੇ ਹੋਏ ਹਨ।
ਤੇ ਹੋਰ
ਇਹ ਜੋ ਤੁਸੀਂ ਦੇਖ ਰਹੇ ਹੋ ਚੱਕੀ, ਆਟਾ ਲੰਗਰ ਵਾਸਤੇ ਅਤੇ ਪਸ਼ੂਆਂ ਵਾਸਤੇ ਦਾਣਾ ਇੱਥੋਂ ਹੀ ਤਿਆਰ ਕੀਤਾ ਜਾਂਦਾ ਹੈ।
ਪਰਲੇ ਪਾਸੇ ਦੀ ਇਹਦਾ ਕਿਹਨਾਂ ਕਰਨ ਵਾਸਤੇ ਪਰਲੇ ਪਾਸੇ ਦਾ।
ਬਾਬੇ ਡੇਰਾ
ਗੁਰਦੁਆਰਾ ਸਾਹਿਬ ਦੇ ਵਿੱਚ ਦੁੱਧ ਵਾਸਤੇ ਪਸ਼ੂ ਰੱਖੇ ਹੋਏ ਨੇ। ਇੱਕ ਇਧਰ ਸਾਈਡ ਦੇ ਉੱਪਰ ਆ ਛੋਟੀ ਜਨਤਾ ਪਾਰਟੀ ਕੱਟੇ ਕੱਟੀਆਂ ਖੜੇ ਨੇ ਤੇ ਮੱਝਾਂ ਨੇ ਕਾਫੀ, ਜਿਨ੍ਹਾਂ ਵਾਸਤੇ ਪੂਰਾ ਸੁਖਾਲਾ ਮਾਹੌਲ ਇੱਥੇ ਬਣਾਇਆ ਹੋਇਆ। ਛਾਂ ਵਾਸਤੇ ਵਧੀਆ ਪ੍ਰਬੰਧ ਕੀਤੇ ਹੋਏ ਨੇ। ਹਵਾ ਵਾਸਤੇ ਪੱਖੇ ਵਗੈਰਾ ਲਾਏ ਹੋਏ ਨੇ। ਇਧਰਲੇ ਪਾਸੇ ਪਸ਼ੂਆਂ ਦੇ ਨੀਰੇ ਚਾਰੇ ਵਾਸਤੇ ਪ੍ਰਬੰਧ ਆ ਜਿਹੜਾ ਕੀਤਾ ਹੋਇਆ। ਉਤਰਾ ਕਰਨ ਵਾਸਤੇ ਸੇਵਾਦਾਰ ਲੈ ਕੇ ਆਏ ਨੇ। ਨਹਾਉਣ ਵਾਸਤੇ ਪਸ਼ੂਆਂ ਦੇ ਇਹ ਇੱਕ ਜਗ੍ਹਾ 'ਤੇ ਪਾਣੀ ਇਕੱਤਰ ਕਰਕੇ ਛੱਪੜ ਦੇ ਰੂਪ ਦੇ ਵਿੱਚ ਬਣਾਇਆ ਹੋਇਆ, ਜੋ ਪਸ਼ੂ ਇੱਥੇ ਆਰਾਮ ਦੇ ਨਾਲ ਆਪਦਾ ਇਸ਼ਨਾਨ ਕਰਕੇ ਪੂਰੀਆਂ ਮਸਤੀਆਂ ਮਾਰਦੇ ਨੇ ਤੇ ਵਧੀਆ ਸੁਹਾਵਣਾ ਖੁੱਲ੍ਹਾ ਦੁੱਧ ਹੈ ਜੋ ਮਿਲਦਾ।
ਕੋਈ ਨੀ ਸੇਵਾ ਹੁੰਦੀ ਆ ਸਾਡੀ।
ਸੇਵਾਦਾਰ ਤੂੜੀ ਸਾਂਭਣ ਵਾਸਤੇ ਸੇਵਾ 'ਤੇ ਲੱਗੇ ਹੋਏ ਨੇ।
ਰਾਤ ਹਨੇਰੀ ਤੇ ਤੂਫਾਨ ਜ਼ਿਆਦਾ ਆਉਣ ਕਰਕੇ ਤੂੜੀ ਜੋ ਖਿੱਲਰ ਗਈ ਹੈ, ਸੇਵਾਦਾਰ ਉਹਨੂੰ ਇਕੱਠੀ ਕਰ ਰਹੇ ਹਨ ਅਤੇ ਇਕੱਠੀ ਕਰਕੇ ਉਹਨੂੰ ਸਾਂਭ ਸੰਭਾਲ ਕਰ ਰਹੇ ਹਨ ਅਤੇ ਸਫਾਈ ਦਾ ਪ੍ਰਬੰਧ ਕਰ ਰਹੇ ਹਨ। ਗੁਰੂ ਘਰ ਦਾ ਸੇਵਾਦਾਰ ਬਸੇਰੇ ਨੂੰ ਖੁਰਾਕ ਦੇ ਰਿਹਾ ਇਹ ਬੜੇ ਹੀ ਸ਼ੌਂਕ ਦੇ ਨਾਲ ਇਹਨਾਂ ਬਸੇਰਿਆਂ ਨੂੰ ਤੇ ਘੋੜਿਆਂ ਨੂੰ ਪਾਲਦੇ ਹਨ।
ਗੁਰੂ ਘਰ ਦਾ ਸੇਵਾਦਾਰ ਬਸੇਰੇ ਨੂੰ ਖੁਰਾਕ ਦੇ ਰਿਹਾ ਹੈ। ਇਹ ਬੜੇ ਸ਼ੌਂਕ ਦੇ ਨਾਲ ਇਹਨਾਂ ਇੱਥੇ ਬਸੇਰੇ ਰੱਖੇ ਹੋਏ ਨੇ। ਬੱਚੇ ਵੀ ਬਸੇਰੇ ਦੇ ਨਾਲ ਹੱਥ ਲਾ ਕੇ ਟੱਚ।
ਬੱਚਿਆਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ, ਉਹ ਹੱਥ ਲਾ ਲਾ ਬਸੇਰੇ ਨੂੰ ਦੇਖ ਰਹੇ ਨੇ ਤੇ ਬੜੇ ਖੁਸ਼ ਹੋ ਰਹੇ ਨੇ। ਇਹਨਾਂ ਵਾਸਤੇ ਤਾਂ ਇਹ ਹੀ ਬਹੁਤ ਜ਼ਿਆਦਾ ਵੱਡੀ ਗੱਲ ਆ।
ਆਏ ਹਾਏ ਹਾਏ ਹਾਏ, ਹਾਂ ਹਾਂ ਹਾਂ।
ਅਤੇ ਸੇਵਾਦਾਰ ਤੋਂ ਉਹਦੀ ਰੱਖ ਰਖਾਓ ਬਾਰੇ ਜਾਣਕਾਰੀ ਲੈ ਰਹੇ ਨੇ। ਸੇਵਾ ਸੰਗਤਾਂ ਗੁਰੂ ਘਰ ਲਈ ਦਰਸ਼ਨਾਂ ਲਈ ਆ ਰਹੀਆਂ ਨੇ। ਛੁੱਟੀ ਦਾ ਦਿਨ ਹੋਣ ਕਰਕੇ ਦੂਰੋਂ ਨੇੜਿਓਂ ਸੰਗਤਾਂ ਇੱਥੇ ਹੁੰਮ ਹੁਮਾ ਕੇ ਪਹੁੰਚਦੀਆਂ ਨੇ, ਸਮੇਂ 'ਚੋਂ ਸਮਾਂ ਕੱਢ ਕੇ।
ਨੇੜੇ ਜੇ ਆ ਗਿਆ।
ਲਓ ਜੀ, ਚੱਲੇ ਆ ਹੁਣ ਵਾਪਸ ਕਰਕੇ ਤਿੱਤਰਸਰ ਸਾਹਿਬ ਦੇ ਦਰਸ਼ਨ। ਇੱਥੋਂ ਗੁਰਦੁਆਰਾ ਸਾਹਿਬ ਤੋਂ ਖੱਬੇ ਹੱਥ ਮੋੜ ਚੜ੍ਹਤ ਰਹਿ ਜਾਂਦਾ ਤੇ ਸੱਜੇ ਹੱਥ ਅੱਗੇ ਜਾ ਕੇ ਸਾਹਮਣੇ ਮਾਈਸਰਖਾਨਾ। ਇੱਥੋਂ ਥੋੜੀ ਵਾਟ ਤੇ ਆ। ਬਹੁਤ ਸਕੂਨ ਮਿਲਦਾ ਹੈ। ਸਮੇਂ 'ਚੋਂ ਸਮਾਂ ਕੱਢ ਕੇ ਆਪਾਂ ਨੂੰ ਗੁਰੂ ਘਰ ਦੇ ਦਰਸ਼ਨ ਕਰਨੇ ਚਾਹੀਦੇ ਨੇ। ਬਹੁਤ ਆਨੰਦ ਆਇਆ, ਮਨ ਪ੍ਰਸੰਨ ਹੋ ਗਿਆ। ਹੁਣ ਐਤਵਾਰ ਦਾ ਦਿਨ ਲਾ ਕੇ ਹੁਣ ਇੱਕ ਹਫ਼ਤਾ ਪੂਰਾ ਵਧੀਆ ਸੌਖਾ ਲੰਘ ਜੂ। ਵਧੀਆ ਸੌਖੇ ਤਰੀਕੇ ਦੇ ਨਾਲ ਮਾਨਸਿਕ ਤੌਰ ਤੇ ਖੁਸ਼ ਹੋ ਕੇ ਆਪਾਂ ਕੰਮ ਧੰਦੇ ਨੂੰ ਅੰਜਾਮ ਦੇ ਸਕਾਂਗੇ। ਅਗਲੇ ਹਫ਼ਤੇ ਇਸੇ ਤਰ੍ਹਾਂ ਇੱਕ ਹੋਰ ਗੁਰੂ ਘਰ ਦੇ ਕਰਾਵਾਂਗੇ ਆਪ ਜੀ ਨੂੰ ਦਰਸ਼ਨ। ਸੋ ਜੁੜੇ ਰਹੋ ਸਾਡੇ ਚੈਨਲ ਦੇ ਨਾਲ, ਖੁਸ਼ ਰਹੋ, ਆਬਾਦ ਰਹੋ। ਧੰਨਵਾਦ।